ਲੱਗਦਾ ਦੇਖਦੀ ਆ ਕੇ, ਸਵੇਰੇ ਵੀ ਆ ਕੇ ਮੈਂ 2 ਘੰਟੇ ਇੱਥੇ ਬੈਠੀ ਰਹੀ। ਰੋ ਰੋ ਕੇ ਬੁਰਾ ਹਾਲ ਹੁੰਦਾ ਕਿ ਮਿਹਨਤ ਕਰ ਕਰਕੇ, ਸੂਈਆਂ ਮਾਰ ਮਾਰ ਕੇ ਇੱਕ ਇੱਕ ਚੀਜ਼ ਬਣਾਈ, ਬੰਦੇ ਨੂੰ ਦੁੱਖ ਲੱਗਦਾ ਹੈਗਾ ਕਿ ਇੱਦਾਂ ਦਾ ਹੋ ਜਾਊਗਾ ਕਿ 10 ਮਿੰਟ ਵਿੱਚ ਉੱਪਰ ਹੋ ਕੇ ਗਏ ਕਿ ਇੱਦਾਂ ਇੰਨਾ ਕੁਝ ਹੋ ਗਿਆ। ਸਮਝ ਹੀ ਨਹੀਂ ਆਉਂਦਾ ਕਿ ਆਪਣੇ ਘਰ ਦੇ ਵਿੱਚ ਲੋਕਾਂ ਦੇ ਦੇਖੀਦਾ ਤੇ ਅੱਜ ਆਪਣੇ ਘਰ 'ਚ ਸਭ ਕੁਝ ਬੀਤਿਆ। 2 ਦਿਨ ਨੀਂਦ ਨਹੀਂ ਆਈ, ਅੱਖ ਝਪਕਾਉਂਦੇ ਆਪਣਾ ਘਰ ਸਭ ਕੁਝ ਅੱਖਾਂ ਦੇ ਸਾਹਮਣੇ ਆਉਣ ਲੱਗ ਜਾਂਦਾ।
ਕਿੰਨੇ ਕੁ ਵਜੇ ਹੋਇਆ?
11:30, 11:40 ਤੱਕ ਮਤਲਬ ਸਭ ਕੁਝ ਅੱਗ ਲੱਗੀ ਸੀ। 11:30 ਵਜੇ ਉੱਪਰ ਬੇਟਾ ਆਇਆ ਹੋ ਕੇ, ਮੈਂ ਫੋਨ ਕੀਤਾ ਰਿਕਾਰਡਿੰਗ, ਕਹਿੰਦਾ ਮੰਮਾ ਮੈਂ ਨੀਚੇ ਸੋਣਾ। 10 ਮਿੰਟ ਪਹਿਲੇ ਆਇਆ, ਬਾਥਰੂਮ ਕਰਕੇ ਲੋਕ ਲਗਾ ਕੇ ਅੰਦਰੋਂ ਕੁੰਡਾ ਲਗਾ ਕੇ ਆ ਗਿਆ। ਸਭ ਕੁਝ ਠੀਕ ਸੀ, ਬਸ ਨੀਚੇ ਗਿਆ, ਫੋਨ ਫੋਨ ਕੀਤਾ। ਮੈਂ ਕਿਹਾ ਸੌਣ ਲੱਗਾ, ਮੈਂ ਕਿਹਾ ਚਾਰਜ ਲਗਾਇਆ ਫੋਨ? ਇਹਨੇ ਮੰਮਾ ਸਮੈਲ ਆ ਰਹੀ ਹੈ, ਸਮੈਲ ਆ ਰਹੀ ਹੈ। ਮੈਂ ਕਿਹਾ ਬੇਟੇ ਬਾਹਰ ਹੋਣਾ, ਝੁੱਗੀਆਂ ਝੁੱਗੀਆਂ 'ਚ ਅੱਗ ਬਲਦੀ ਹੋਣੀ ਹੈ। ਨਹੀਂ, ਕਹਿੰਦਾ ਮੰਮਾ। ਫਿਰ ਵੀ ਮੈਂ ਵੀ ਬਾਹਰ ਗਈ ਤੇ ਧੂੰਆਂ ਜਿਹਾ ਉੱਠ ਰਿਹਾ ਸੀ, ਬਾਥਰੂਮ ਗਈ ਹਾਂ। ਫਿਰ ਅਸੀਂ ਉੱਠ ਕੇ ਉਹ ਭੱਜਿਆ ਉੱਪਰ ਆਇਆ, ਕਹਿੰਦਾ ਮੈਂ ਦੇਖਣਾ ਬਾਹਰੋਂ। ਜਦੋਂ ਬਾਹਰੋਂ ਦੇਖਿਆ ਇੱਥੋਂ ਦੀ ਇੰਨੇ ਭਾਂਬੜ ਬਲ ਰਹੇ ਸੀ ਕਿ ਬੰਦੇ ਨੂੰ ਅੰਦਰ ਜਾਣ ਦੀ ਵੀ ਨੌਬਤ ਨਹੀਂ ਸੀ ਕਿ ਅਸੀਂ ਕੁਝ ਸੰਭਾਲ ਲਈਏ, ਸਭ ਕੁਝ ਖਿੱਚ ਵੀ ਲਈਏ।
ਕਿੰਨੇ ਕੁ ਦਾ ਹੁਣ ਤੁਹਾਡਾ ਨੁਕਸਾਨ ਹੋ ਗਿਆ?
ਹਾਂਜੀ, 5-6 ਲੱਖ ਦਾ ਸਾਡਾ ਨੁਕਸਾਨ ਹੋ ਗਿਆ ਜੀ। ਸਭ ਕੁਝ ਸਾਡਾ ਜੋ ਸੀ, ਸੋਨਾ ਚਾਂਦੀ ਜੋ ਵੀ ਸੀ, ਸਾਰਾ ਫਰਨੀਚਰ ਜੋ ਸਾਡਾ, ਮੈਂ ਸਭ ਕੁਝ ਰੂਮ ਦੇ ਵਿੱਚ ਸੀ। ਸਾਨੂੰ ਪਾਉਣ ਨੂੰ ਵੀ ਕੋਈ ਕੱਪੜਾ ਨਹੀਂ, ਬਸ ਇਹੀਓ ਜੋ ਅਸੀਂ ਪਾਏ ਹੋਏ ਬੱਚਿਆਂ ਸਮੇਤ, ਬਸ ਉਹੀਓ ਸਾਡੇ ਕੋਲ ਹੈ। ਸਾਡੇ ਸਾਰੇ ਡਾਕੂਮੈਂਟ, ਕੋਈ ਸਾਡਾ ਕੁਝ ਨਹੀਂ ਬਚਿਆ। ਕੋਈ ਬੱਚਿਆਂ ਦੇ ਲਾਇਸੈਂਸ ਹੈ, ਸਭ ਕੁਝ ਬਣੇ ਹੋਏ ਸੀ, ਪਾਸਪੋਰਟ ਬਣੇ ਹੋਏ ਸੀ, ਸਾਡੀ ਆਈਡੀਆਂ ਸੀ ਹਰ ਇੱਕ ਚੀਜ਼ ਦੀਆਂ, ਪੈਨ ਕਾਰਡ, ਆਧਾਰ ਕਾਰਡ, ਰਜਿਸਟਰੀ ਦੀਆਂ, ਸਭ ਕੁਝ ਸਾਡੇ ਕੋਲ ਜੋ ਟੋਟਲ ਸੀ ਸਾਡਾ ਸਭ ਕੁਝ, ਬਰਥ ਸਰਟੀਫਿਕੇਟ ਤੱਕ ਸਭ ਕੁਝ ਜਲ ਗਿਆ, ਸਾਡੇ ਕੋਲ ਕੁਝ ਨਹੀਂ ਹੈ। ਹਾਂਜੀ, ਸਰਦੀਆਂ ਦਾ ਇੰਨਾ ਕੱਪੜਾ ਸੀ ਬੱਚਿਆਂ ਕੋਲ, ਹਰ ਇੱਕ ਚੀਜ਼। ਅੱਜ ਕੱਲ੍ਹ ਹਰ ਇੱਕ ਬੱਚਾ ਵਧੀਆ ਤੋਂ ਵਧੀਆ ਚੀਜ਼ਾਂ ਲਿਆਂਦਾ, ਸਭ ਕੁਝ ਹੈ, ਕੁਝ ਨਹੀਂ ਰਿਹਾ ਸਾਡੇ ਕੋਲ। ਬਸ ਜੋ ਅਸੀਂ ਇਹ ਕੱਪੜਾ ਪਾਇਆ, ਬਸ ਇਹੀਓ, ਇੱਕ ਰੁਮਾਲ ਵੀ ਨਹੀਂ ਬਚਿਆ ਸਾਡੇ ਕੋਲ। ਹਾਂਜੀ, ਜ਼ਿੰਦਗੀ ਭਰ ਦੀ ਜੋ ਸਾਡੀ ਪੂੰਜੀ ਬਸ ਇਹੀਓ ਹੀ ਖਤਮ ਹੋ ਗਈ ਹੈ। ਬਸ ਦੇਖ ਦੇਖ ਕੇ ਆਪਣੇ ਆਪ ਨੂੰ ਹੌਲ ਪੈਂਦੇ ਆ, ਅੰਦਰੋਂ ਦੁੱਖ ਲੱਗਦਾ ਕਿ ਮਿਹਨਤ ਕਰ ਕਰਕੇ, ਸੂਈਆਂ ਮਾਰ ਮਾਰ ਕੇ ਇਨਸਾਨ ਕਰਦਾ ਹੈ, ਬਣਾਉਂਦਾ ਹੈ। ਮੇਰੇ ਕਸਟਮਰਾਂ ਦੇ ਸਟਿਚਿੰਗ ਦੇ ਕੱਪੜੇ ਕੁਪੜੇ ਸਭ ਕੁਝ ਪਿਆ ਹੋਇਆ ਸੀ, ਸਭ ਕੁਝ ਸੁਆਹ ਹੋ ਗਿਆ।
ਤੁਹਾਨੂੰ ਭਰਨੇ ਪੈਣੇ ਨੇ?
ਹਾਂਜੀ, ਕਰਨਾ ਪੈਣਾ ਮੈਂ, ਹਾਂਜੀ। ਹੋਰ ਅਗਲਿਆਂ ਦੇ ਵਧੀਆ ਤੋਂ ਵਧੀਆ ਕੱਪੜੇ ਪਏ ਹੋਏ ਸੀ, ਕਾਫੀ ਸਾਲ ਤੋਂ ਮੈਂ ਸਟਿਚਿੰਗ ਕਰ ਰਹੀ ਸੀ। ਬਹੁਤ ਜ਼ਿਆਦਾ ਮਤਲਬ ਦੇਖ ਦੇਖ ਕੇ ਹੀ ਮਨ ਨੂੰ, ਬੱਚੇ ਸਮਝਾਉਂਦੇ ਆ ਮੰਮਾ ਚੁੱਪ ਕਰੋ, ਚੁੱਪ ਕਰੋ, ਲੇਕਿਨ ਹੌਸਲਾ ਨਹੀਂ ਪੈਂਦਾ, ਆਪਣੇ ਆਪ ਹੀ ਹੰਝੂ ਨਿਕਲ ਆਉਂਦੇ ਆ, ਬੰਦੇ ਨੂੰ ਦੇਖ ਦੇਖ ਕੇ ਹੀ ਰੋਣਾ ਆਉਂਦਾ। ਮੇਰੀ ਜ਼ਿੰਦਗੀ ਭਰ ਦੀ ਸਾਰਾ ਕੁਝ ਖਤਮ ਹੋ ਗਿਆ।
ਅਸੀਂ 10 ਮਿੰਟ ਪਹਿਲਾਂ ਹੀ ਨੀਚੇ ਦੇ ਉੱਪਰੋਂ ਬ੍ਰਦਰ ਆਇਆ ਸੀਗਾ, ਕੁਛ ਵੀ ਨਹੀਂ ਸੀਗਾ। 10 ਮਿੰਟ ਬਾਅਦ ਸਾਨੂੰ ਲੱਗਿਆ ਕਿ ਸਮੈਲ ਜਿਹੀ ਆ ਰਹੀ, ਉੱਪਰ ਆ ਕੇ ਦੇਖਿਆ ਤੇ ਅੱਗ ਲੱਗੀ ਹੋਈ ਸੀ। ਜਦ ਤੱਕ ਫਾਇਰ ਬ੍ਰਿਗੇਡ ਨੂੰ ਫੋਨ ਕਰਦੇ ਜਦ ਤੱਕ ਤਾਂ ਅੱਗ ਤਾਂ ਬਹੁਤ ਜ਼ਿਆਦਾ ਲੱਗ ਚੁੱਕੀ ਸੀਗੀ। ਫਾਇਰ ਬ੍ਰਿਗੇਡ ਨੂੰ ਫੋਨ ਕਰ ਰਹੇ ਸੀ, ਪ੍ਰੋਸੀਜਰ ਲੰਬਾ ਸੀ, ਮੁਹੱਲੇ ਦੇ ਸਾਰੇ ਇਕੱਠੇ ਹੋ ਗਏ ਸੀਗੇ। ਪਰ ਬ੍ਰਦਰ ਮੇਰਾ ਬੜਾ ਬ੍ਰਦਰ ਫਾਇਰ ਬ੍ਰਿਗੇਡ ਕੋਲ ਆਪ ਚੱਲ ਗਿਆ ਸੀਗਾ। ਦੋ ਵਾਰੀ ਉਹ ਐਤਕੀ ਡਿੱਗ ਵੀ ਗਿਆ ਸੀਗਾ, ਤਾਂ ਵੀ ਉਹ ਚੱਲ ਗਿਆ। ਫਿਰ ਉਹਨਾਂ ਨਾਲ ਫਾਇਰ ਬ੍ਰਿਗੇਡ ਨਾਲ ਬੈਠ ਕੇ ਆਇਆ, ਉਹਨੇ ਦੱਸਿਆ। ਜਦ ਕਿ ਮੁਹੱਲੇ ਕਰ ਰਹੇ ਸੀ, ਜਦ ਤੱਕ ਪਹੁੰਚ ਗਏ ਸੀਗੇ ਫਾਇਰ ਬ੍ਰਿਗੇਡ ਵਾਲੇ, ਉਹਨਾਂ ਨੇ ਬਚਾਇਆ। ਮੈਂ ਜਿੰਨੀ ਸੀਗੀ ਉਹਨਾਂ ਨੇ ਕੀਤਾ। SHO ਦਫ਼ਤਰ ਸਾਰੇ ਪੁਲਿਸ ਵਾਲੇ ਵੀ ਆ ਗਏ ਸੀਗੇ ਨਾਲ, ਕਿ ਤਬੀਅਤ ਵੀ ਫਾਦਰ ਸਾਹਿਬ ਦੀ ਖਰਾਬ ਹੋ ਗਈ ਸੀ, ਫਿਰ ਸਿਵਲ ਹਸਪੀਟਲ ਲੈ ਕੇ ਗਏ SHO ਸਾਹਿਬ ਨਾਲ ਆਪਣੀ ਗੱਡੀ 'ਚ ਬਿਠਾ ਕੇ। ਕਾਰਨ ਕੁਛ ਨਹੀਂ ਕਹਿ, ਸ਼ੋਰਟ ਸਰਕਿਟ ਕਹਿ ਰਹੇ ਨੇ, ਬਾਕੀ ਸਾਨੂੰ ਤਾਂ ਲੱਗਦਾ ਨਹੀਂ। 10 ਮਿੰਟ ਪਹਿਲਾਂ ਜੇ ਕੁਛ ਪਤਾ ਲੱਗਦਾ, ਪਤਾ ਹੀ ਨਾ, ਕੁਛ ਨਹੀਂ ਪਤਾ ਸਾਨੂੰ ਕੀ ਹੋਇਆ ਕੀ ਕੁਛ ਵੀ ਨਹੀਂ, ਸਭ ਕੁਛ ਅਸੀਂ ਬੰਦ ਕਰਕੇ ਗਏ ਸੀਗੇ, ਲਾਈਟ ਲੂਈਟ ਬੰਦ ਕਰਕੇ ਗਏ ਅਸੀਂ 10 ਮਿੰਟ ਪਹਿਲਾਂ।
ਕੁਝ ਚੱਲਦਾ ਛੱਡ ਕੇ ਤਾਂ ਨਹੀਂ ਗਏ ਅੰਦਰ?
ਸੀ ਸਾਡੇ ਕੱਪੜੇ ਵਗੈਰਾ ਸੀ, ਮਤਲਬ ਹਨੇਰੀ ਆ ਰਹੀ ਸੀਗੀ, ਹਵਾ ਤੇਜ਼ ਆ ਰਹੀ ਸੀ, ਚੱਲ ਗਿਆ ਅੰਦਰ ਰੱਖ ਦਿੰਦੇ ਹਾਂ ਕਿ ਕਾਹਨੂੰ ਕੋਈ ਹਨੇਰੀ ਨੂਰੀ ਆ ਗਈ। ਕੁਛ ਵੀ ਨਹੀਂ ਸੀਗਾ।
ਸਰ, ਉਹ ਲਗਭਗ ਰਾਤ 12 ਕੁ ਵਜੇ ਦੇ ਕਰੀਬ ਅੱਗ ਲੱਗੀ ਸੀਗੀ ਅਤੇ ਜਦੋਂ ਵੀ ਉਹ ਮਤਲਬ ਉਹਨਾਂ ਦਾ ਮੈਸੇਜ ਆਇਆ ਤਾਂ ਉਹਦੇ ਤੁਰੰਤ ਗੱਡੀ ਸਾਡੀ ਫਾਇਰ ਕਾਲ 'ਤੇ ਪਹੁੰਚੀ ਆ ਅਤੇ ਤੁਰੰਤ ਮਤਲਬ ਅੱਧੇ ਘੰਟੇ ਦੇ ਵਿੱਚ ਕੰਟਰੋਲ ਕਰਕੇ ਵਾਪਸ ਆਈ। ਅਤੇ
ਤੇ ਸਰ, ਅੰਦਾਜ਼ਨ ਕਿੰਨੇ ਕੁ ਦਾ ਨੁਕਸਾਨ ਹੋ ਗਿਆ?
ਸਰ, ਉਹਨਾਂ ਦੇ ਦੱਸਣ ਅਨੁਸਾਰ 4-5 ਲੱਖ ਦਾ ਨੁਕਸਾਨ ਹੋ ਗਿਆ ਅਤੇ ਮਤਲਬ ਬਾਕੀ ਨਾਲ ਦੇ ਮਕਾਨਾਂ ਨੂੰ ਬਚਾਇਆ ਗਿਆ ਅਤੇ ਉੱਪਰਲੀ ਰਿਹਾਇਸ਼ ਸੀਗੀ ਜਿੱਥੇ ਕਮਰਾ ਸੀ ਉਹਨਾਂ ਦਾ ਅਤੇ ਉੱਥੇ ਸੋਹਣਾ ਸਮਾਨ ਸੀਗਾ ਜੀ, ਇਨਵੇਟਰ ਵਗੈਰਾ ਅਤੇ ਸਿਲੰਡਰ, ਗੈਸ ਸਿਲੰਡਰ ਉੱਪਰ ਰੱਖਿਆ ਸੀ। ਉਹ ਕਾਫੀ ਨੁਕਸਾਨ ਹੋ ਗਿਆ ਜੀ ਉਹਨਾਂ ਦਾ।
ਕੁਝ ਕਾਰਨ ਸਾਹਮਣੇ ਆਇਆ ਨਿਕਲ ਕੇ?
ਸਰ, ਕਾਰਨ ਮੌਕੇ 'ਤੇ ਨਹੀਂ ਸਾਹਮਣੇ ਆਇਆ ਜੀ।